ਸਾਰੇ ਆਪੋ ਆਪਣੇ ਮੰਜਿਆਂ ਉੱਪਰ ਚਲੇ ਜਾਂਦੇ ਹਨ। ਬਿਸ਼ਨੀ ਤਾਈ ਸੋਚਦੀ ਸੋਚਦੀ ਪਤਾ ਨਹੀਂ ਕਦੋਂ ਅੱਖ ਲੱਗ ਗਈ। ਸਵੇਰ ਜਦੋਂ ਕੁੱਕੜ ਨੇ ਵਾਂਗ ਦਿੱਤੀ ਤਾਂ ਬਿਸ਼ਨੀ ਤਾਈ ਦੀ ਅੱਖ ਖੁੱਲ੍ਹ ਗਈ। ਬਿਸ਼ਨੀ ਤਾਈ ਸਾਰਿਆਂ ਨੂੰ ਆਵਾਜ਼ਾਂ ਮਾਰ ਕੇ ਉੱਠਣ ਲਈ ਕਹਿੰਦੀ ਹੈ, ਆਪ ਚੁੱਲ੍ਹੇ ਵੱਲ ਚਲੀ ਜਾਂਦੀ ਹੈ। ਤਾਇਆ ਵੀ ਉੱਠ ਖੜਦਾ ਹੈ। ਤਾਇਆ ਕਹਿੰਦਾ, ਬਿਸ਼ਨੀ, ਮੈਂ ਮੱਝਾਂ ਵੱਲ ਵੇਖ ਆਵਾਂ, ਉਦੋਂ ਨੂੰ ਚਾਹ ਬਣਾ ਲੈ, ਨਾਲੇ ਬੱਚੇ ਵੀ ਉੱਠ ਖੜਨਗੇ, ਇਹਨਾਂ ਨੇ ਵੀ ਸਕੂਲ ਜਾਣਾ ਹੈ। ਤਾਈ ਚਾਹ ਬਣਾਉਣ ਚਲੀ ਜਾਂਦੀ ਹੈ, ਨਾਲ ਹੀ ਬੱਚੇ ਨੂੰ ਆਵਾਜ਼ਾਂ ਮਾਰ ਰਹੀ ਹੁੰਦੀ ਹੈ। ਬੱਚੇ ਉੱਠ ਕੇ ਚਾਹ ਪੀ ਕੇ ਤਿਆਰ ਹੋਣ ਲੱਗਦੇ ਹਨ। ਤਾਈ ਉਹਨਾਂ ਲਈ ਰੋਟੀ ਬਣਾ ਦਿੰਦੀ ਹੈ। ਬੱਚੇ ਸਕੂਲ ਚਲੇ ਜਾਂਦੇ ਹਨ। ਤਾਇਆ ਕਹਿੰਦਾ, ਬਿਸ਼ਨੀ, ਮੈਂ ਵੀ ਖੇਤ ਜਾ ਆਵਾਂ, ਤੂੰ ਰੋਟੀ ਬੰਨ੍ਹ ਦੇ, ਮੈਂ ਖੇਤ ਹੀ ਖਾ ਲਵਾਂਗਾ। ਤਾਈ ਰੋਟੀ ਬੰਨ੍ਹ ਕੇ ਰੋਟੀ ਵਾਲਾ ਪੋਣਾ, ਸਬਜ਼ੀ ਵਾਲੀ ਡੱਬੀ ਤਾਏ ਨੂੰ ਫੜਾ ਦਿੰਦੀ ਹੈ। ਤਾਇਆ ਖੇਤ ਚਲਿਆ ਜਾਂਦਾ ਹੈ। ਤਾਈ ਘਰ ਦਾ ਕੰਮ ਨਿਬੇੜਨ ਲੱਗ ਜਾਂਦੀ ਹੈ। ਇੰਨੇ ਨੂੰ ਸ਼ਾਮ ਪੈ ਜਾਂਦੀ ਹੈ। ਤਾਈ ਜੋ ਆਰਾਮ ਕਰ ਰਹੀ ਹੁੰਦੀ ਹੈ, ਟਾਈਮ ਦੇਖ ਕੇ ਉੱਠਦੀ ਹੈ, ਸੋਚਦੀ ਹੈ ਬੱਚਿਆਂ ਦੇ ਆਉਣ ਦਾ ਟਾਈਮ ਹੋ ਗਿਆ, ਮੈਂ ਬੱਚਿਆਂ ਲਈ ਕੁਝ ਖਾਣ ਲਈ ਬਣਾ ਕੇ ਰੱਖ ਲਵਾਂ। ਤਾਇਆ ਖੇਤੋਂ ਆਉਂਦਾ ਹੈ। ਬਿਸ਼ਨੀ ਤਾਈ ਨੂੰ ਆ ਕੇ ਕੁਝ ਕਹਿਣ ਲੱਗਦਾ ਹੈ, ਪਰ ਤਾਏ ਦਾ ਸਾਹ ਬਹੁਤ ਚੜ੍ਹਿਆ ਹੁੰਦਾ ਹੈ। ਤਾਈ ਡਰ ਜਾਂਦੀ ਹੈ। ਤਾਈ ਕਹਿੰਦੀ, ਰੱਜੀ ਦੇ ਬਾਪੂ, ਤੈਨੂੰ ਕੀ ਹੋ ਗਿਆ? ਤੇਰਾ ਇੰਨਾ ਸਾਹ ਕਿਉਂ ਚੜ੍ਹਿਆ ਹੋਇਆ ਹੈ? ਤਾਈ ਭੱਜ ਕੇ ਤਾਏ ਲਈ ਪਾਣੀ ਲੈ ਕੇ ਆਉਂਦੀ ਹੈ। ਤਾਈ ਕਹਿੰਦੀ, ਰੱਜੀ ਦੇ ਬਾਪੂ, ਤੂੰ ਪਾਣੀ ਪੀ ਤੇ ਮੰਜੇ ਤੇ ਬੈਠ ਜਾ, ਮੈਨੂੰ ਹੌਲੀ-ਹੌਲੀ ਦੱਸ ਤੈਨੂੰ ਕੀ ਹੋ ਗਿਆ, ਤੂੰ ਇੰਨਾ ਡਰਿਆ ਕਿਉਂ ਹੋਇਆ? ਤਾਇਆ ਅਜੇ ਵੀ ਕੁਝ ਨਹੀਂ ਬੋਲ ਰਿਹਾ ਸੀ ਤੇ ਤਾਈ ਡਰ ਜਾਂਦੀ ਹੈ। ਤਾਈ ਆਪਣੀ ਗੁਆਂਢਣ ਨੂੰ ਆਵਾਜ਼ ਮਾਰਦੀ ਹੈ। ਤਾਈ ਕਹਿੰਦੀ, ਕੁੜੇ ਜੀਤੋ, ਕੁੜੇ ਜੀਤੋ, ਭੱਜ ਕੇ ਆਈਂ, ਪਤਾ ਨਹੀਂ ਰੱਜੀ ਦੇ ਬਾਪੂ ਨੂੰ ਕੀ ਹੋ ਗਿਆ। ਗੁਆਂਢਣ ਆਉਂਦੀ ਹੈ, ਭੈਣ ਕੀ ਹੋ ਗਿਆ, ਉੱਚੀ ਉੱਚੀ ਰੌਲਾ ਕਿਉਂ ਪਾ ਰਹੀ ਹੈ? ਤਾਈ ਕਹਿੰਦੀ, ਰੱਜੀ ਦੇ ਬਾਪੂ ਨੂੰ ਪਤਾ ਨਹੀਂ ਕੀ ਹੋ ਗਿਆ, ਕੁਝ ਬੋਲ ਵੀ ਨਹੀਂ ਰਿਹਾ। ਗੁਆਂਢਣ ਕਹਿੰਦੀ ਤਾਈ ਨੂੰ, ਭੈਣੇ ਤੈਨੂੰ ਨਹੀਂ ਪਤਾ ਲੱਗਿਆ ਕੀ ਹੋ ਗਿਆ, ਸਾਰੇ ਪਿੰਡ ਵਿੱਚ ਤਾਂ ਰੌਲਾ ਪੈ ਗਿਆ ਹੈ। ਤਾਈ ਕਹਿੰਦੀ, ਤਾਈ ਦਾ ਚਿਹਰਾ ਪੀਲਾ ਪੈ ਜਾਂਦਾ ਹੈ। ਤਾਈ ਫਿਰ ਪੁੱਛਦੀ ਹੈ, ਨੀ ਕੀ ਹੋ ਗਿਆ, ਮੈਨੂੰ ਤਾਂ ਪਤਾ ਨਹੀਂ ਲੱਗਿਆ। ਗੁਆਂਢਣ ਕਹਿੰਦੀ ਕੁਝ ਬੋਲਣ ਲੱਗਦੀ ਹੈ, ਉਸ ਟਾਈਮ ਬੱਚੇ ਆ ਜਾਂਦੇ ਹੈ, ਚੁੱਪ ਹੋ ਜਾਂਦੀ ਹੈ। ਤਾਈ ਬੱਚਿਆਂ ਵੱਲ ਵੇਖਦੀ ਹੈ। ਤਾਈ ਜਦੋਂ ਸੇਮੇ ਵੱਲ ਵੇਖਦੀ ਹੈ, ਸੇਮੇ ਦੇ ਨਾਲ ਇੱਕ ਕੁੜੀ ਖੜੀ ਨੂੰ ਦੇਖ ਕੇ ਤਾਂ ਘਬਰਾ ਜਾਂਦੀ ਹੈ। ਬਿਸ਼ਨੀ ਤਾਈ ਘਬਰਾ ਕੇ ਸੇਮੇ ਨੂੰ ਪੁੱਛਦੀ ਹੈ, ਇਹ ਕੁੜੀ ਕੌਣ ਹੈ? ਸੇਮਾ ਕਹਿੰਦਾ, ਮਾਂ, ਮੈਂ ਇਸ ਦੇ ਨਾਲ ਵਿਆਹ ਕੀਤਾ ਹੈ, ਇਹ ਮੇਰੇ ਨਾਲ ਪੜ੍ਹਦੀ ਸੀ, ਇਸ ਦਾ ਨਾਮ ਸਪਨਾ ਹੈ। ਮੈਂ ਤੇ ਸਪਨਾ ਇੱਕ ਦੂਜੇ ਨੂੰ ਪਿਆਰ ਕਰਦੇ ਸੀ।
ਬਿਸ਼ਨੀ ਤਾਈ ਵਿੱਚੋਂ ਟੋਕ ਕੇ, ਐਨੀ ਕੀ ਤੈਨੂੰ ਅੱਗ ਲੱਗੀ ਸੀ ਵਿਆਹ ਕਰਾਉਣ ਦੀ, ਜੋ ਤੂੰ ਸਾਨੂੰ ਦੱਸ ਵੀ ਨਾ ਸਕਿਆ। ਬਿਸ਼ਨੀ ਤਾਈ ਰੱਜੀ ਤੇ ਜੋਤ ਨੂੰ ਡਾਂਟਦੀ ਹੈ, ਤੁਸੀਂ ਦੋਨਾਂ ਡੰਗਰਾਂ ਨੇ ਵੀ ਮੈਨੂੰ ਨਹੀਂ ਦੱਸਿਆ। ਸੇਮਾ ਕਹਿੰਦਾ, ਮਾਂ ਤੂੰ ਰਾਤ ਕਿਹਾ ਸੀ ਵੀ ਪਹਿਲਾਂ ਅਸੀਂ ਮੁੰਡਿਆਂ ਦਾ ਵਿਆਹ ਕਰਨਾ ਹੈ, ਮੈਂ ਇਸ ਲਈ ਡਰ ਗਿਆ ਕਿਤੇ ਤੁਸੀਂ ਮੇਰੇ ਲਈ ਹੋਰ ਕੁੜੀ ਪਸੰਦ ਨਾ ਕਰ ਲਵੋ। ਬਿਸ਼ਨੀ ਤਾਈ, ਆਪਦੇ ਪਿਓ ਦੀ ਹਾਲਤ ਵੇਖ ਲੈ, ਹੁਣ ਸਾਨੂੰ ਪਿੰਡ ਵਾਲੇ ਕੀ ਕਹਿਣਗੇ? ਤੂੰ ਆਪਦੇ ਪਿਓ ਨੂੰ ਪਿੰਡ ਵਿੱਚ ਤੁਰਨ ਜੋਗਾ ਨਹੀਂ ਛੱਡਿਆ। ਦੂਜੇ ਦੀ ਧੀ ਵੀ ਆਪ ਦੀ ਧੀ ਹੁੰਦੀ ਹੈ। ਗੁਆਂਢਣ ਕਹਿੰਦੀ, ਬਿਸ਼ਨੀ ਭੈਣ, ਜੋ ਹੁਣ ਹੋਣਾ ਸੀ ਹੋ ਚੁੱਕਿਆ ਹੈ, ਹੁਣ ਤੂੰ ਕੁੜੀ ਨੂੰ ਪਾਣੀ ਵਾਰ ਅੰਦਰ ਲੈ ਆ। ਬਿਸ਼ਨੀ ਤਾਈ ਸਿਰ ਫੜ ਕੇ ਬੈਠ ਜਾਂਦੀ ਹੈ। ਫਿਰ ਉੱਠ ਕੇ ਰੱਜੀ ਦੇ ਬਾਪੂ ਵੱਲ ਨੂੰ ਜਾਂਦੀ ਹੈ। ਬਿਸ਼ਨੀ ਤਾਈ ਰੱਜੀ ਦੇ ਬਾਪੂ, ਹੁਣ ਤੂੰ ਉੱਠ ਖੜ, ਆਪਾਂ ਨੌਂ ਦਾ ਸਵਾਗਤ ਤਾਂ ਕਰ ਲਈਏ, ਹੁਣ ਜੋ ਹੋਣਾ ਸੀ ਹੋ ਗਿਆ। ਤਾਇਆ ਖੜਾ ਹੋ ਜਾਂਦਾ ਹੈ ਤੇ ਤਾਈ ਅੰਦਰ ਤੋਂ ਗੜਬੀ ਵਿੱਚ ਪਾਣੀ ਤੇ ਇੱਕ ਪਲੇਟ ਲੈ ਆਉਂਦੀ ਹੈ। ਬਿਸ਼ਨੀ ਤਾਈ ਗੁਆਂਢਣ ਨੂੰ ਕਹਿੰਦੀ ਹੈ, ਮਠਿਆਈ ਤਾਂ ਹੈ ਨਹੀਂ, ਤਾਂ ਗੁੜ ਹੀ ਰੱਖ ਲੈ। ਬਿਸ਼ਨੀ ਤਾਈ ਗੁੜ ਨਾਲ ਹੀ ਨੌਂ ਦਾ ਮੂੰਹ ਮਿੱਠਾ ਕਰ ਦਿੰਦੀ ਹੈ ਤੇ ਉਸ ਨੂੰ ਅੰਦਰ ਲੈ ਆਉਂਦੀ ਹੈ। ਗੁਆਂਢਣ ਕਹਿੰਦੀ, ਚੱਲ ਭੈਣ, ਆਪਾਂ ਚਾਹ ਧਰ ਲੈਂਦੇ ਹਾਂ, ਨਾਲੇ ਨਵੀਂ ਨੌਂ ਨੂੰ ਪਿਲਾ ਦਿੰਦੇ ਹਾਂ। ਸਪਨਾ ਅੰਦਰ ਆ ਕੇ ਪੂਰੇ ਘਰ ਵੱਲ ਨਿਗਾਹ ਮਾਰਦੀ ਹੈ ਤੇ ਕੱਚਾ ਕੋਠਾ ਦੀ ਨੱਕ ਬੁੱਲ ਕੱਢਦੀ ਹੈ। ਉਹ ਸੇਮੇ ਦੇ ਨਾਲ ਅੰਦਰ ਚਲੀ ਜਾਂਦੀ ਹੈ। ਰੱਜੀ ਤੇ ਜੋਤ ਵੀ ਉਹਨਾਂ ਦੇ ਨਾਲ ਅੰਦਰ ਚਲੇ ਜਾਂਦੇ ਹਨ। ਸਪਨਾ ਰੱਜੀ ਨੂੰ ਕਹਿੰਦੀ ਹੈ, ਤੂੰ ਤਾਂ ਕਹਿੰਦੀ ਸੀ ਤੁਹਾਡਾ ਘਰ ਬਹੁਤ ਜ਼ਿਆਦਾ ਸੋਹਣਾ ਹੈ, ਪਰ ਇਹ ਤਾਂ ਇੱਕ ਕੱਚਾ ਕੋਠਾ ਹੈ। ਰੱਜੀ ਕਹਿੰਦੀ, ਭਾਬੀ, ਘਰ ਸਾਡਾ ਬਹੁਤ ਸੋਹਣਾ ਹੈ, ਜਿੱਥੇ ਅਸੀਂ ਸਾਰਾ ਟੱਬਰ ਪਿਆਰ ਨਾਲ ਰਹਿੰਦੇ ਹਾਂ ਤੇ ਮੇਰੀ ਮਾਂ ਪੂਰੇ ਘਰ ਨੂੰ ਸਜਾਉਂਦੀ ਹੈ। ਸਪਨਾ ਚੁੱਪ ਹੋ ਜਾਂਦੀ ਹੈ ਤੇ ਸੇਮੇ ਵੱਲ ਵੇਖਦੀ ਹੈ। ਬਿਸ਼ਨੀ ਤਾਈ ਤੇ ਗੁਆਂਢਣ ਚਾਹ ਲੈ ਕੇ ਅੰਦਰ ਆ ਜਾਂਦੀਆਂ ਹਨ। ਬਿਸ਼ਨੀ ਤਾਈ ਸਪਨਾ, ਪੁੱਤ ਤੂੰ ਚਾਹ ਪੀ ਲੈ, ਫਿਰ ਇਸੇ ਕਮਰੇ ਵਿੱਚ ਆਰਾਮ ਕਰ ਲੈ। ਸਪਨਾ ਬਿਸ਼ਨੀ ਤਾਈ ਨੂੰ ਕੁਝ ਕਹਿੰਦੀ ਹੈ ਤੇ ਸੇਮਾ ਸਪਨਾ ਦਾ ਹੱਥ ਨੱਪ ਦਿੰਦਾ ਹੈ। ਸਪਨਾ ਚੁੱਪ ਹੋ ਜਾਂਦੀ ਹੈ। ਤਾਈ ਜੋ ਉਹਨਾਂ ਦੋਨਾਂ ਵੱਲ ਵੇਖ ਰਹੀ ਹੁੰਦੀ ਹੈ, ਕੁਝ ਸਮਝਣ ਦੀ ਕੋਸ਼ਿਸ਼ ਕਰਦੀ ਹੈ। ਇੰਨੇ ਨੂੰ ਬਾਹਰ ਗੇਟ ਖੜਕਣ ਦੀ ਆਵਾਜ਼ ਆਉਂਦੀ ਹੈ। ਸਾਰੇ ਜਾਣੇ ਖੜੇ ਹੋ ਜਾਂਦੇ ਹਨ। ਤਾਇਆ ਵੀ ਅੰਦਰ ਆ ਜਾਂਦਾ ਹੈ। ਤਾਇਆ ਬਿਸ਼ਨੀ ਨੂੰ ਕੁਝ ਕਹਿਣ ਲੱਗਦਾ ਹੈ। ਗੇਟ ਖੜਕਣ ਦੀ ਆਵਾਜ਼ ਹੋਰ ਉੱਚੀ ਹੋ ਜਾਂਦੀ ਹੈ। ਗੁਆਂਢਣ ਕਹਿੰਦੀ, ਬਿਸ਼ਨੀ ਤਾਈ ਨੂੰ ਕਹਿੰਦੀ ਹੈ, ਬਿਸ਼ਨੀ ਹੁਣ ਕੌਣ ਆ ਗਿਆ? ਬਿਸ਼ਨੀ ਤਾਈ ਤੇ ਗੁਆਂਢਣ ਇੱਕ ਦੂਜੇ ਵੱਲ ਵੇਖਣ ਲੱਗ ਜਾਂਦੀਆਂ ਹਨ। ਤਾਇਆ ਕਹਿੰਦਾ, ਤੁਸੀਂ ਸਾਰੇ ਬੈਠੋ, ਮੈਂ ਜਾ ਕੇ ਦੇਖਦਾ ਹਾਂ ਕੌਣ ਆ।
ਤਾਇਆ ਗੇਟ ਖੋਲ੍ਹਦਾ ਹੈ, ਸਰਪੰਚ ਨੂੰ ਦੇਖ ਕੇ ਡਰ ਜਾਂਦਾ ਹੈ। ਤਾਇਆ ਕਹਿੰਦਾ, ਸਰਪੰਚ ਸਾਹਿਬ, ਤੁਸੀਂ ਸਾਡੇ ਘਰੇ ਕਿਵੇਂ ਆਏ, ਕੋਈ ਗੱਲ ਹੋ ਗਈ? ਸਰਪੰਚ ਕਹਿੰਦਾ, ਤੇਰੇ ਮੁੰਡੇ ਨੇ ਜੋ ਅੱਜ ਕੀਤਾ ਉਹ ਗਲਤ ਸੀ। ਨਾਲ ਦੀ ਪਿੰਡ ਵਾਲੇ ਧਮਕੀ ਦੇ ਕੇ ਗਏ ਹਨ, ਤੂੰ ਆਪਣੇ ਮੁੰਡੇ ਨੂੰ ਘਰੋਂ ਦੂਰ ਇੱਕ ਹਫ਼ਤੇ ਲਈ ਬਾਹਰ ਭੇਜ ਦੇ, ਨਹੀਂ ਤਾਂ ਉਹ ਮਾਰ ਦੇਣਗੇ। ਤਾਇਆ ਕਹਿੰਦਾ, ਸਰਪੰਚ ਸਾਹਿਬ, ਤੁਸੀਂ ਅੰਦਰ ਆਓ, ਅਸੀਂ ਕੁਝ ਸੋਚਦੇ ਹਾਂ। ਸਰਪੰਚ ਚਲਿਆ ਜਾਂਦਾ ਹੈ ਤੇ ਤਾਇਆ ਗੇਟ ਬੰਦ ਕਰ ਅੰਦਰ ਆ ਜਾਂਦਾ ਹੈ। ਤਾਇਆ ਕਹਿੰਦਾ, ਬਿਸ਼ਨੀ, ਕੁੜੀ ਦੇ ਪੇਕੇ ਧਮਕੀ ਦੇ ਕੇ ਗਏ ਹਨ ਸਰਪੰਚ ਨੂੰ। ਸਰਪੰਚ ਘਰੇ ਕਹਿਣ ਆਇਆ ਸੀ, ਤੁਸੀਂ ਕੁਝ ਦਿਨ ਮੁੰਡੇ ਤੇ ਬਹੂ ਨੂੰ ਬਾਹਰ ਭੇਜ ਦੇਵੋ। ਬਿਸ਼ਨੀ ਕਹਿੰਦੀ, ਜੋ ਪਹਿਲਾਂ ਹੀ ਡਰੀ ਹੁੰਦੀ ਹੈ, ਕਹਿੰਦੀ, ਮੈਂ ਹੁਣ ਬੱਚਿਆਂ ਨੂੰ ਆਪਣੇ ਤੋਂ ਕਿਵੇਂ ਦੂਰ ਭੇਜਾਂ? ਤਾਇਆ ਕਹਿੰਦਾ, ਭੇਜਣਾ ਤਾਂ ਪੈਣਾ ਹੀ ਹੈ, ਨਹੀਂ ਤਾਂ ਉਹ ਮਾਰ ਦੇਣਗੇ। ਤਾਏ ਦੀ ਨੂੰਹ ਸਪਨਾ ਉੱਠ ਕੇ ਖੜੀ ਹੋ ਜਾਂਦੀ ਹੈ, ਜੋ ਪਹਿਲਾਂ ਹੀ ਉੱਥੇ ਰਹਿਣਾ ਨਹੀਂ ਸੀ ਚਾਹੁੰਦੀ। ਸਪਨਾ ਕਹਿੰਦੀ, ਫਟਾਫਟ ਬੋਲਦੀ ਹੈ, ਅਸੀਂ ਦੋਨੋਂ ਸ਼ਹਿਰ ਜਾ ਕੇ ਰਹਿਣ ਲੱਗ ਜਾਂਦੇ ਹਾਂ, ਉੱਥੇ ਕਿਸੇ ਨੂੰ ਨਹੀਂ ਪਤਾ ਲੱਗੂ ਅਸੀਂ ਕਿੱਥੇ ਰਹਿ ਰਹੇ ਹਾਂ। ਸੇਮਾ ਵੀ ਹਾਂ ਵਿੱਚ ਹਾਂ ਮਿਲਾਉਂਦਾ ਹੈ। ਬਿਸ਼ਨੀ ਤਾਈ ਸੋਚਾਂ ਵਿੱਚ ਪੈ ਜਾਂਦੀ ਹੈ। ਗੁਆਂਢਣ ਕਹਿੰਦੀ, ਤਾਈ ਨੂੰ ਕਹਿੰਦੀ ਹੈ, ਤੂੰ ਇਹਨਾਂ ਨੂੰ ਭੇਜ ਦੇ ਜੇ ਇਹਨਾਂ ਨੂੰ ਜਿਉਂਦਾ ਦੇਖਣਾ ਚਾਹੁੰਦੀ ਹੈ। ਤਾਈ ਨਾ ਚਾਹੁੰਦੇ ਹੋਏ ਵੀ ਹਾਂ ਕਹਿ ਦਿੰਦੀ ਹੈ। ਗੁਆਂਢਣ ਚਲੀ ਜਾਂਦੀ ਹੈ। ਬਿਸ਼ਨੀ ਤਾਈ ਕਹਿੰਦੀ, ਤੁਸੀਂ ਦੋਨੋਂ ਸਵੇਰੇ ਹਨੇਰੇ ਹਨੇਰੇ ਚਲੇ ਜਾਣਾ। ਤਾਈ ਇੰਨਾ ਕਹਿ ਕੇ ਰਸੋਈ ਵਿੱਚ ਰੋਟੀ ਟੁੱਕ ਕਰਨ ਲੱਗ ਜਾਂਦੀ ਹੈ। ਤਾਈ ਦੇ ਚਿਹਰੇ ਤੇ ਇੱਕ ਡਰ ਸਾਫ਼ ਦਿਖਾਈ ਦਿੰਦਾ ਹੈ। ਤਾਈ ਸਭ ਨੂੰ ਰੋਟੀ ਖਵਾ ਕੇ ਤੇ ਬੱਚਿਆਂ ਨੂੰ ਸੌਣ ਲਈ ਕਹਿ ਦਿੰਦੀ ਹੈ, ਪਰ ਆਪ ਤਾਈ ਤੇ ਤਾਇਆ ਦੋਨੋਂ ਹੀ ਸੋਚਾਂ ਵਿੱਚ ਬੈਠੇ ਰਹਿੰਦੇ ਹਨ। ਪਤਾ ਹੀ ਨਹੀਂ ਚੱਲਿਆ ਕਦੋਂ ਰਾਤ ਗੁਜ਼ਰ ਗਈ। ਸਵੇਰੇ ਹਨੇਰੇ ਬਿਨਾਂ ਕੁਝ ਖਾਧੇ ਪੀਤੇ ਸੇਮੇ ਤੇ ਸਪਨਾ ਉੱਥੋਂ ਚਲੇ ਜਾਂਦੇ ਹਨ। ਤਾਈ ਬਹੁਤ ਜ਼ਿਆਦਾ ਉਦਾਸ ਹੋ ਜਾਂਦੀ ਹੈ। ਤਾਈ ਕਹਿੰਦੀ ਸੇਮੇ ਨੂੰ ਕੋਸਦੀ ਹੋਈ, ਵੇ ਸੇਮੇ, ਇਹ ਤੂੰ ਕੀ ਕੀਤਾ? ਪੂਰੇ ਦਾ ਪੂਰਾ ਘਰ ਹੀ ਖਰਾਬ ਹੋ ਗਿਆ। ਹੁਣ ਤੇਰੀ ਭੈਣ ਨੂੰ ਰਿਸ਼ਤਾ ਕੌਣ ਕਰੂਗਾ? ਮੂੰਹ ਵਿੱਚ ਹੀ ਬੋਲੀ ਜਾ ਰਹੀ ਹੈ। ਤਾਇਆ ਕਹਿੰਦਾ, ਤਾਈ ਨੂੰ ਕਹਿੰਦਾ, ਅੱਜ ਤਾਂ ਕਿਸੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਪਤਾ ਨਹੀਂ ਹੁਣ ਅੱਗੇ ਕੀ ਬਣੂਗਾ। ਰੱਜੀ ਤੇ ਜੋਤ ਸਕੂਲ ਲਈ ਤਿਆਰ ਹੋ ਜਾਂਦੇ ਹਨ। ਤਾਈ ਉਹਨਾਂ ਨੂੰ ਸਕੂਲ ਨਾ ਜਾਣ ਲਈ ਕਹਿੰਦੀ ਹੈ। ਤਾਈ ਡਰੀ ਹੋਈ ਹੁੰਦੀ ਹੈ। ਇਸੇ ਤਰ੍ਹਾਂ ਹੀ ਕੁਝ ਦਿਨ ਨਿਕਲ ਜਾਂਦੇ ਹਨ। ਤਾਈ ਨੂੰ ਹਰ ਵਕਤ ਸੇਮੇ ਦੀ ਫਿਕਰ ਲੱਗੀ ਰਹਿੰਦੀ ਹੈ। ਤਾਇਆ ਦਿਲਾਸਾ ਦੇ ਦਿੰਦਾ, ਸਭ ਠੀਕ ਹੋ ਜਾਵੇਗਾ। ਤਾਈ ਤਾਏ ਨੂੰ ਕਹਿੰਦੀ ਹੈ, ਅੱਜ ਪਤਾ ਨਹੀਂ ਕਿਉਂ ਮੇਰਾ ਦਿਲ ਫਿਰ ਬੈਠ ਰਿਹਾ, ਲੱਗਦਾ ਕੁਝ ਬੁਰਾ ਹੋਣ ਵਾਲਾ ਹੈ। ਤਾਇਆ ਕਹਿੰਦਾ, ਤੂੰ ਡਰ ਨਾ, ਰੱਬ ਅੱਗੇ ਅਰਦਾਸ ਕਰ, ਸਭ ਠੀਕ ਹੋਵੇਗਾ। ਬਾਹਰ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ। ਤਾਈ ਉੱਚੀ ਦੇਣੀ ਚੀਕ ਮਾਰਦੀ ਹੈ, ਕਿਤੇ ਸੇਮੇ ਨੂੰ ਤਾਂ ਨਹੀਂ ਕੁਝ ਹੋ ਗਿਆ? ਤਾਇਆ ਵੀ ਅੰਦਰ ਤੋਂ ਡਰ ਜਾਂਦਾ ਹੈ।
ਤਾਇਆ ਕਹਿੰਦਾ, ਤੂੰ ਦੋਨੋਂ ਬੱਚਿਆਂ ਨੂੰ ਦੇਖ ਕਿੱਥੇ ਹਨ? ਤਾਈ ਕਹਿੰਦੀ, ਰੱਜੀ ਤੇ ਜੋਤ ਨੂੰ ਆਵਾਜ਼ ਮਾਰਦੀ ਹੈ, ਪਰ ਅੰਦਰ ਤੋਂ ਕੋਈ ਆਵਾਜ਼ ਨਹੀਂ ਆਉਂਦੀ। ਤਾਈ ਅੰਦਰ ਵੱਲ ਨੂੰ ਚਲੀ ਜਾਂਦੀ ਹੈ। ਤਾਈ ਅੰਦਰ ਜਾ ਕੇ ਸਹਿਮ ਜਾਂਦੀ ਹੈ। ਤਾਈ ਉੱਚੀ ਉੱਚੀ ਤਾਈ ਨੂੰ ਆਵਾਜ਼ ਮਾਰਦੀ ਹੈ, ਭੱਜ ਕੇ ਆ, ਇਹ ਕੀ ਹੋ ਗਿਆ? ਤਾਇਆ ਵੀ ਭੱਜ ਕੇ ਅੰਦਰ ਵੱਲ ਆਉਂਦਾ ਹੈ। ਤਾਇਆ ਅੰਦਰ ਆਉਂਦਾ ਹੈ ਤੇ ਅੰਦਰ ਵਾਲਾ ਸੀਨ ਦੇਖ ਕੇ ਘਬਰਾ ਜਾਂਦਾ ਹੈ। ਤਾਇਆ ਕਹਿੰਦਾ, ਕੁੜੇ ਬਿਸ਼ਨੀ, ਇਹ ਕੀ ਹੋ ਗਿਆ? ਅੰਦਰ ਕੌਣ ਆਇਆ ਸੀ? ਇਹ ਸਭ ਕੁਝ ਕਿਵੇਂ ਹੋ ਗਿਆ? ਜੋਤ ਕਹਿੰਦਾ, ਜੋ ਕਿ ਥੱਲੇ ਬੈਠਾ ਗੁੰਮਸੁੰਮ ਬੈਠਾ ਸੀ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਇਹ ਕਹਾਣੀ Rooprai ਵੱਲੋਂ ਲਿਖੀ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। ਇਸ ਨੂੰ ਅਗਲਾ ਪੜਾਅ ਪੜ੍ਹਨ ਲਈ ਤੁਸੀਂ ਜ਼ਰੂਰ ਭਾਗ ਦਾ ਇੰਤਜ਼ਾਰ ਕਰਨਾ। ਧੰਨਵਾਦ ਜੀ।